ਸਤਿ ਸ੍ਰੀ ਅਕਾਲ ਜੀ, ਟਰੈਵਲ ਵਿਦ ਸਰਦਾਰ ਦੇ ਨਵੇਂ ਸਫ਼ਰ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਇਤਿਹਾਸ ਦੇ ਪੱਤਰੇ ਫੋਲਾਂਗੇ। ਅੱਜ ਆਪਾਂ ਗੱਲ ਕਰਾਂਗੇ ਲੁਧਿਆਣੇ ਦੇ Ghanta ghar ਦੀ, ਅਤੇ ਜਿਹਨੂੰ ਹਰ ਬੰਦਾ ਜਾਣਦਾ ਕਿ ਇਹਦਾ ਨਾਂ Ghanta ghar ਆ, ਪਰ ਇਹਦਾ ਇਤਿਹਾਸ ਨਹੀਂ ਪਤਾ। 99.9% ਦੁਨੀਆ ਦੇ ਲੋਕਾਂ ਨੂੰ ਇਹਦਾ ਇਤਿਹਾਸ ਨਹੀਂ ਪਤਾ, ਖਾਸ ਕਰਕੇ ਲੁਧਿਆਣੇ ਵਾਲਿਆਂ ਨੂੰ ਇਹਦਾ ਇਤਿਹਾਸ ਨਹੀਂ ਪਤਾ। ਇਹਦਾ ਅਸਲੀ ਨਾਂ ਕੀ ਸੀਗਾ, ਅਸਲੀ ਨਾਂ ਵੀ ਆਪਾਂ ਦੱਸਦੇ ਹਾਂ ਕਿ ਇਹਦਾ ਨਾਂ ਕੀ ਸੀ। ਸਿਰਫ ਇੰਨਾ ਪਤਾ ਲੋਕਾਂ ਨੂੰ ਕਿ ਉੱਥੇ ਥਰੀ ਵੀਲਰ 'ਤੇ ਜਾਣਾ ਜੀ, ਉਹ Ghanta ghar ਆ। ਰੇਲਵੇ ਸਟੇਸ਼ਨ ਕੋਲੇ ਕੀ ਮਸ਼ਹੂਰ ਚੀਜ਼ ਆ ਜੀ, Ghanta ghar ਆ। Chaura bazaar ਜਾਣਾ ਜੀ, ਕਿੱਥੇ ਜਾਣਾ ਜੀ, Ghanta ghar ਜਾਣਾ। ਸਰਾਫਾਂ ਬਾਜ਼ਾਰ ਜਾਣਾ ਜੀ, ਕਿੱਥੇ ਜਾਣਾ, Ghanta ghar ਆ। ਕਿਤਾਬ ਬਾਜ਼ਾਰ ਜਾਣਾ ਵਾ, ਕਿੱਥੇ ਜਾਣਾ ਜੀ, Ghanta ghar. ਅਤੇ ਇਸ ਕਰਕੇ ਅੱਜ ਆਪਾਂ ਇਹਦੇ ਪੱਤਰੇ ਫਰੋਲਾਂਗੇ ਅਤੇ ਇਹਦੇ ਬਾਰੇ ਗੱਲਬਾਤ ਕਰਾਂਗੇ। ਇੱਕ ਰਾਣੀ ਸੀ ਜਿਸ ਦਾ ਨਾਂ ਸੀਗਾ ਵਿਕਟੋਰੀਆ ਐਲਿਜ਼ਾਬੈਥ, ਅਤੇ ਉਹ ਰਾਣੀ ਦੇ ਭਾਰਤ ਦੇ ਵਿੱਚ 25 ਸਾਲ ਰਾਜ ਵਧੀਆ ਕਰਨ ਦੀ ਖੁਸ਼ੀ ਦੇ ਵਿੱਚ ਭਾਰਤ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ Clock Tower ਬਣਾਏ ਗਏ, Ghanta ghar ਬਣਾਏ ਗਏ। ਇਸ Clock Tower ਦਾ ਜਿਹੜਾ ਅਸਲੀ ਨਾਂ ਆ ਉਹ ਹੈਗਾ Victoria Clock Tower, Queen Victoria Clock Tower. ਰਾਣੀ ਦਾ ਜਨਮ ਜਿਹੜਾ ਸੀ 24 ਮਈ 1819 'ਚ ਹੋਇਆ ਅਤੇ ਇਹਦੀ ਜਿਹੜੀ ਡੈਥ ਹੋਈ ਆ 1901 ਦੇ ਵਿੱਚ ਹੋਈ, ਜਾਣੀ ਕਿ 81 ਸਾਲਾਂ ਦੀ ਸੀ ਜਦੋਂ ਇਹਦੀ ਡੈਥ ਹੋ ਗਈ। ਅਤੇ 1866 ਦੇ ਵਿੱਚ ਹਜੇ ਰਾਣੀ ਜਿਉਂਦੀ ਸੀ ਅਤੇ 25 ਸਾਲਾਂ ਦੀ ਰਾਜ ਕਰਨ ਦੀ ਖੁਸ਼ੀ ਦੇ ਵਿੱਚ ਇਹ Clock Tower ਬਣਾਇਆ ਗਿਆ ਅਤੇ ਇਹਦੀ ਜਿਹੜੀ ਸ਼ੁਰੂਆਤ ਹੋਈ 1866 ਦੇ ਵਿੱਚ ਹੋਈ, ਜਦ ਕਿ ਬਣਦੇ ਬਣਦੇ ਨੂੰ ਇਹਨੂੰ 1906 ਦੇ ਵਿੱਚ ਇਹਦਾ ਉਦਘਾਟਨ ਹੋਇਆ, ਜਾਣੀ ਕਿ 40 ਸਾਲ ਲੱਗੇ ਇਸ Ghanta ghar ਨੂੰ ਬਣਨ ਦੇ ਵਿੱਚ। ਉਹਨਾਂ ਦਿਨਾਂ ਦੇ ਵਿੱਚ ਲੋਕਾਂ ਕੋਲੇ ਘੜੀਆਂ ਨਹੀਂ ਸੀ ਹੁੰਦੀਆਂ। ਉਹਨਾਂ ਦਾ ਜਿਹੜਾ ਸਾਰਾ ਕਾਰੋਬਾਰ ਆ, ਸਾਰੇ ਕੰਮ ਦੀ ਦਿਨ ਦੀ ਰੂਟੀਨ ਆ, ਉਹ Ghanta ghar ਦੇ ਉੱਤੇ ਨਿਰਭਰ ਹੁੰਦੀ ਸੀ। ਦਫ਼ਤਰਾਂ ਨੇ ਕਦੋਂ ਛੁੱਟੀ ਕਰਨੀ ਅਤੇ ਪਿੰਡਾਂ ਵਾਲਿਆਂ ਨੂੰ, ਸ਼ਹਿਰਾਂ ਵਾਲਿਆਂ ਨੂੰ, ਕਿਉਂਕਿ ਇਹਦੀ ਜਿਹੜੀ ਬੈਲ ਆ ਉਹ 20-20 ਕਿਲੋਮੀਟਰ 'ਤੇ ਸੁਣਦੀ ਸੀ। ਜੇ 2 ਵੱਜਦੇ ਸੀ ਤਾਂ ਇਹਦੇ ਵਿੱਚ 2 ਘੰਟੀਆਂ ਵੱਜਦੀਆਂ ਸੀ, ਜੇ 5 ਵੱਜਦੇ ਸੀ ਤਾਂ 5 ਘੰਟੀਆਂ ਵੱਜਦੀਆਂ ਸੀ। 20-20 ਕਿਲੋਮੀਟਰ ਤੱਕ ਲੋਕਾਂ ਨੂੰ ਇਹਦੀ ਆਵਾਜ਼ ਸੁਣਦੀ ਹੁੰਦੀ ਸੀ। ਲੋਕਾਂ ਨੂੰ ਪਤਾ ਲੱਗ ਜਾਂਦਾ ਸੀ ਕਿ ਦਿਨ ਚੜ੍ਹ ਗਿਆ, ਦਿਨ ਕਿੰਨੇ ਵੱਜ ਗਏ, ਕਿੰਨਾ ਟਾਈਮ ਹੋ ਗਿਆ। ਸੰਨ 1990 ਤੋਂ ਪਹਿਲਾਂ ਇਹੀ ਇੱਕ ਬਿਲਡਿੰਗ ਹੁੰਦੀ ਸੀ ਜਿਹੜੀ ਸਭ ਤੋਂ ਉੱਚੀ ਬਿਲਡਿੰਗ ਹੁੰਦੀ ਸੀ ਅਤੇ ਦੂਰ ਤੱਕ ਇਹ ਦਿਸਦੀ ਹੁੰਦੀ ਸੀ ਅਤੇ ਦੂਰ ਤੱਕ ਲੋਕਾਂ ਨੂੰ ਇਹਦੇ ਟਾਈਮ ਦਾ ਵੀ ਪਤਾ ਲੱਗ ਜਾਂਦਾ ਸੀ, ਦੇਖ ਕੇ ਵੀ ਪਤਾ ਲੱਗ ਜਾਂਦਾ ਸੀਗਾ। ਇਹਦਾ ਜਿਹੜਾ ਸਟਰਕਚਰ ਆ, ਇਹਨੂੰ ਕੋਈ ਪੁੱਛ ਗਿੱਛ ਨਹੀਂ ਸੀਗੀ ਕਦੇ ਵੀ ਇਹਦੀ। ਅਤੇ ਕਹਿ ਲਓ ਵੀ 30/10/2020 ਦੇ ਵਿੱਚ ਇਹਦੀ ਫਾਈਲ ਅਪਰੂਵ ਹੋਈ ਅਤੇ ਇਹਦੇ ਮੁਰੰਮਤ ਵਾਸਤੇ, ਇਹਦੇ 'ਤੇ ਲਾਈਟਾਂ ਲਾਉਣ ਵਾਸਤੇ ਅਤੇ ਇਹਦਾ ਕਲੋਕ ਰਿਪੇਅਰ ਕਰਨ ਵਾਸਤੇ ਸਰਕਾਰ ਵੱਲੋਂ ਫੰਡ ਰਿਲੀਜ਼ ਕੀਤਾ ਗਿਆ ਅਤੇ ਮਿਊਂਸੀਪਲ ਕਾਰਪੋਰੇਸ਼ਨ ludhiana ਦੀ ਡਿਊਟੀ ਲਾਈ ਗਈ ਕਿ ਇਹਦੀ ਦੇਖਭਾਲ ਹੁਣ ਤੁਸੀਂ ਕਰਨੀ ਆ।
ਇਹਦੇ ਜਿਹੜੀ ਚੌੜਾਈ ਆ ਅੰਦਰਲੇ ਪਾਸਿਓਂ ਲਗਭਗ 15 ਫੁੱਟ ਅਤੇ ਬਾਹਰਲੇ ਪਾਸਿਓਂ 20 ਫੁੱਟ ਅਤੇ ਜਿਹੜੀ ਉਚਾਈ ਆ ਉਹ 127 ਫੁੱਟ। ਅਤੇ ਜਿਹੜੀ ਇਹਦੀ ਘੜੀ ਆ, ਘੜੀ ਤਕਰੀਬਨ 4 ਘੜੀਆਂ ਨੇ, ਚਾਰੇ ਘੜੀਆਂ ਦਾ ਜਿਹੜਾ ਸਾਈਜ਼ ਆ ਲਗਭਗ ਜੇ ਉਚਾਈ ਦੇਖੀ ਜਾਵੇ ਤਾਂ 6 ਫੁੱਟ ਦੇ ਕਰੀਬ ਬਣਦੀ ਆ। ਅਤੇ ਇਹ ਚਾਰੇ ਘੜੀਆਂ ਦਾ ਜਿਹੜਾ ਮਕੈਨਿਜ਼ਮ ਆ, ਆਪਾਂ ਉਹਦੇ ਬਾਰੇ ਵੀ ਗੱਲ ਕਰਦੇ ਹਾਂ। ਇਹਨਾਂ ਘੜੀਆਂ ਨੂੰ ਚੱਲਦਿਆਂ ਰੱਖਣ ਵਾਸਤੇ ਸਰਕਾਰ ਵੱਲੋਂ BR product India ਇਹ ਨਾਮਧਾਰੀ ਨੇ, ਕਹਿ ਲਓ ਵੀ ਇਹ ਹੱਥ ਦੇ ਕਾਰੀਗਰ ਨੇ ਅਤੇ SGPC ਦੀਆਂ ਜਿੰਨੀਆਂ ਵੀ ਘੜੀਆਂ ਨੇ ਸਾਰਿਆਂ ਦੀ ਕਹਿ ਲਓ ਵੀ ਇਹ ਦੇਖ ਰੇਖ ਕਰਦੇ ਨੇ। ਅਤੇ ਦੂਜੀ ਗੱਲ ਆ ਵੀ ਜਿਹੜੀਆਂ ਲਾਈਟਾਂ ਲੱਗੀਆਂ ਨੇ, ਇਹਨੂੰ ਲਾਈਟਾਂ ਵਾਸਤੇ ਬਜਾਜ ਕੰਪਨੀ ਆ, ਜਿਹਦੇ ਪੱਖੇ ਵੀ ਆਉਂਦੇ ਆ, ਲਾਈਟਾਂ ਵੀ ਆਉਂਦੀਆਂ, ਬੱਲਬ ਵੀ ਆਉਂਦੇ ਆ, ਅਤੇ ਉਹਨਾਂ ਨੇ ਜਿੰਨੀਆਂ ਲਾਈਟਸ ਹੈਗੀਆਂ ਨੇ ਰੰਗ ਚੇਂਜ ਕਰਦੀਆਂ ਨੇ, ਉਹਨਾਂ ਦਾ ਜਿਹੜਾ ਸਾਰਾ ਕਾਰੋਬਾਰ ਹੈਗਾ ਜਾਂ ਠੇਕਾ ਹੈਗਾ ਉਹ ਬਜਾਜ ਕੰਪਨੀ ਕੋਲ ਆ। ਅਤੇ ਇੱਥੇ ਇੱਕ ਅੰਦਰਲੇ ਪਾਸੇ ਜਦੋਂ Ghanta ghar ਦਾ ਜਿਹੜਾ ਅੰਦਰਲੇ ਪਾਸੇ ਇੱਕ ਆਫਿਸ ਬਣਿਆ ਹੋਇਆ, ਜਿੱਥੋਂ ਤੁਸੀਂ ਟੂਰਿਜ਼ਮ ਦਾ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਅਤੇ ਇੱਥੇ ਇਹ ਪੱਥਰ ਲੱਗਿਆ ਵਿਕਟੋਰੀਆ ਮੈਮੋਰੀਅਲ Clock Tower, ਅਤੇ ਉਦੋਂ ਪ੍ਰਿੰਸ ਜਿਹੜੇ ਸੀ ਉਹਨਾਂ ਦਾ ਨਾਮ ਲਿਖਿਆ ਹੋਇਆ ਅਤੇ ਉਦਘਾਟਨ ਜਿਹੜਾ ਵਾ ਉਹਦੇ ਬਾਰੇ ਵੀ ਲਿਖਿਆ ਹੋਇਆ। ਇਹ ਲਾਈਟਾਂ ਜਿਹੜੀਆਂ ਕਾਲੇ ਕਾਲੇ ਆਪਾਂ ਨੂੰ ਦਿਸਦੇ ਆ, ਇੱਥੇ ਲਾਈਟਾਂ ਲਾਈਆਂ ਹੋਈਆਂ ਨੇ। ਅਤੇ ਇੱਥੇ ਵੀ ਇੱਕ ਪੱਥਰ ਹੈਗਾ ਜਿਹਦੇ ਉੱਤੇ ਕੁਛ ਲਿਖਿਆ ਹੋਇਆ, ਪਰ ਉਹ ਸਮਝ ਨਹੀਂ ਆ ਰਿਹਾ। ਆਹ ਦੇਖੋ ਲਿਖਿਆ ਹੋਇਆ, ਰੰਗ ਕਰਨ ਲੱਗੇ ਉਹ ਮਿਟ ਗਿਆ। ਇੱਥੇ ਇਸ ਬਿਲਡਿੰਗ ਨੂੰ ਬੈਲ ਵਾਸਤੇ ਜਿਹੜੀ ਉੱਤੇ ਬੈਲ ਲੱਗੀ ਆ, ਘੰਟੀ ਲੱਗੀ ਆ, ਉਹਦੇ ਵਾਸਤੇ ਅਲੱਗ ਅਰਥ ਕੀਤਾ ਹੋਇਆ, ਇਸ ਬਿਲਡਿੰਗ ਵਾਸਤੇ ਅਲੱਗ ਅਰਥ ਆ। ਬੜਾ ਜਾਣੀ ਕਿ ਉਸ ਟਾਈਮ ਵੀ ਇਹ ਚੀਜ਼ਾਂ ਸੋਚ ਸਮਝ ਕੇ ਬਣਾਈਆਂ ਗਈਆਂ। ਇਹ ਲਾਈਟਾਂ ਦੇ ਪੈਨਲ ਨੇ, ਇਹ ਰੰਗ ਬਿਰੰਗੀਆਂ ਲਾਈਟਾਂ ਜਿਹੜੀਆਂ ਨੇ ਇਹ ਜਲਦੀਆਂ ਨੇ। ਅਤੇ ਇੱਧਰਲੇ ਪਾਸੇ ਮੈਂ ਤੁਹਾਨੂੰ ਦਿਖਾਉਂਦਾ, ਇਹ ਅਰਥ ਲੱਗਿਆ ਹੋਇਆ ਕਿ ਇਹਦੇ ਉੱਤੇ ਕੋਈ ਅਸਮਾਨੀ ਬਿਜਲੀ ਡਿੱਗ ਪਵੇ ਤਾਂ ਇਸ Ghanta ghar ਨੂੰ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਇਹ ਇੱਕ ਯਾਦਗਾਰ ਆ, ਇਹ ਸ਼ਾਨ ਆ ਲੁਧਿਆਣੇ ਦੀ। ਜੇ ਇਹਨੂੰ ਵਿੱਚੋਂ ਕੱਢ ਦਿੱਤਾ ਜਾਵੇ ਤਾਂ ਆਲੇ ਦੁਆਲੇ ਜਿੰਨੇ ਬਾਜ਼ਾਰ ਨੇ, ਰੇਲਵੇ ਸਟੇਸ਼ਨ, ਸਾਰਿਆਂ ਦਾ ਕਹਿ ਲਓ ਵੀ ਨਾਮ ਫਿੱਕਾ ਪੈ ਜੂ। ਅੱਜ ਦੇ ਦਿਨਾਂ ਦੇ ਵਿੱਚ ਇੱਥੇ ਇੱਕ ਟੂਰਿਜ਼ਮ ਦਾ ਆਫਿਸ ਬਣਿਆ ਹੋਇਆ, ਜਿੱਥੇ ਇੱਥੇ ਇੱਕ ਨੰਬਰ ਵੀ ਲਿਖਿਆ, ਤੁਸੀਂ ਉਹਨੂੰ ਪੌਜ਼ ਕਰਕੇ ਪੜ੍ਹ ਸਕਦੇ ਹੋ। ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੋਵੇ ਤੁਸੀਂ ਅੰਦਰ ਜਾ ਸਕਦੇ ਹੋ। ਅਤੇ ਇਸ ਦੇ ਅੰਦਰੋਂ ਵੀਡੀਓਗ੍ਰਾਫੀ ਕਹਿ ਲਓ ਵੀ ਮਨ੍ਹਾ ਸੀਗੀ, ਉੱਪਰ ਸਾਨੂੰ ਜਾਣ ਨਹੀਂ ਦਿੱਤਾ। ਉਹ ਕਹਿੰਦੇ ਵੀ ਤੁਹਾਡੇ ਵਾਸਤੇ ਨਹੀਂ, ਹਰ ਵਾਸਤੇ ਹੀ ਮਨ੍ਹਾ ਵਾ। ਉਹ ਉੱਥੇ ਜਿਹੜਾ ਮੁੰਡਾ ਜਿਹਦੀ ਡਿਊਟੀ ਸੀਗੀ, ਉਹਨਾਂ ਨੇ ਬੜਾ ਸਾਨੂੰ ਕੋਆਪਰੇਟ ਕੀਤਾ ਅਤੇ ਉਹਨਾਂ ਦਾ ਨਾਮ ਆ ਗੁਰਜੋਤ।
ਇਸ ਬਿਲਡਿੰਗ ਦੇ 4 ਫਲੋਰ ਆ, ਜਾਣੀ ਕਿ ਤੀਜੇ ਫਲੋਰ ਤੋਂ ਬਾਅਦ ਜਿਹੜੀ ਛੱਤ ਆ ਉਹ ਓਪਨ ਆ, ਜਾਣੀ ਕਿ ਬਣਦੇ ਤਾਂ 3 ਆ ਪਰ ਮੈਂ 4 ਕਹਿ ਰਿਹਾ ਕਿਉਂਕਿ ਚੌਥੇ ਦੇ ਵਿੱਚ ਲੱਗੀ ਆ ਘੰਟੀ, ਉੱਤੇ ਬਣੀ ਆ ਬਾਲਕੋਨੀ ਜਿਹਦੇ ਵਿੱਚੋਂ ਦੀ ਆਪਾਂ ਦੇਖ ਸਕਦੇ ਹਾਂ। ਗਰਾਊਂਡ ਫਲੋਰ ਦੇ ਉੱਤੇ ਆਫਿਸ ਬਣਿਆ ਹੋਇਆ, ਸੈਕਿੰਡ ਫਲੋਰ ਆ ਜਿਹੜਾ, ਨਹੀਂ ਫਸਟ ਫਲੋਰ ਆ ਜਿਹੜਾ, ਉਹਦੇ ਉੱਤੇ ਇਲੈਕਟ੍ਰੀਕਲ ਦੇ ਜਿੰਨੇ ਵੀ ਪੈਨਲ ਆ, ਜੋ ਚੀਜ਼ਾਂ ਇਹਦੇ ਵਿੱਚ ਵਾਪਰਦੀਆਂ ਬਿਜਲੀ ਨਾਲ, ਉਹ ਫਸਟ ਫਲੋਰ 'ਤੇ ਆ। ਜਿਹੜਾ ਸੈਕਿੰਡ ਫਲੋਰ ਆ, ਸੈਕਿੰਡ ਫਲੋਰ ਦੇ ਉੱਤੇ ਕਲੌਕ ਆ ਅਤੇ ਥਰਡ ਫਲੋਰ ਜਿਹੜਾ ਵਾ ਉੱਪਰ ਆਪਾਂ ਨੂੰ ਬਾਲਕੋਨੀ ਦਿੰਦੀ ਆ, ਉਹ ਤੀਜਾ ਫਲੋਰ ਆ। ਅਤੇ ਜਿਹੜਾ ਚੌਥਾ ਫਲੋਰ ਮੈਂ ਜਿਹਨੂੰ ਕਹਿ ਰਿਹਾ, ਉਹ ਉੱਪਰ ਜਿਹੜੀ ਉੱਪਰ ਟੋਪੀ ਬਣੀ ਹੋਈ ਆ, ਗੁੰਬਦ ਬਣਿਆ ਹੋਇਆ, ਉਹ ਚੌਥਾ ਫਲੋਰ ਆ। ਚੌਥੇ ਫਲੋਰ ਦੇ ਵਿੱਚ ਬੈਲ ਲੱਗੀ ਹੋਈ ਆ। ਜਿਹੜੀ ਇਹ ਲੋਹੇ ਦੀ ਘੰਟੀ ਬਣੀ ਹੋਈ ਆ, ਇਹਦੇ ਉੱਤੇ ਵੀ ਇੰਗਲੈਂਡ ਦੀ ਮੋਹਰ ਲੱਗੀ ਹੋਈ ਆ, ਜਾਣੀ ਕਿ ਉੱਥੇ ਦੀ ਬਣੀ ਹੋਈ ਆ ਇਹ। ਅਤੇ ਇਹਦਾ ਲਗਭਗ ਜਿਹੜਾ weight ਹੈਗਾ, ਉਹ ਉੱਪਰ ਤਾਂ ਨਹੀਂ ਮੈਂ ਗਿਆ, ਪਰ ਲਗਭਗ ਜਿਹੜਾ weight ਆ ਉੱਥੇ ਦੇ ਹਿਸਾਬ ਨਾਲ ਮੈਨੂੰ ਦੱਸਿਆ ਗਿਆ, ਉਹ ਕਹਿੰਦੇ 3 ਤੋਂ 4 ਕੁਇੰਟਲ ਦੇ ਗੇੜ ਇਹਦਾ weight ਹੋਣਾ। ਜਿਹੜਾ ਇਸ ਬੈਲ ਦਾ ਘੇਰਾ ਵਾ ਉਹ 3 ਕੁ ਫੁੱਟ ਦਾ ਘੇਰਾ ਵਾ ਇਹਦਾ। ਉੱਪਰ ਜਾਣ ਦਾ ਇੱਕ ਮਾਤਰ ਜਾਣੀ ਕਿ ਜਿਹੜਾ ਜਰੀਆ ਵਾ ਉਹ ਇਹ ਅੰਦਰ ਪੌੜੀਆਂ ਬਣੀਆਂ ਹੋਈਆਂ ਨੇ ਗੋਲ ਘੁਮਾਅਦਾਰ। ਅਤੇ ਇਸ Ghanta ghar ਦੇ ਆਲੇ ਦੁਆਲੇ ਪਹਿਲਾਂ ਤਾਂ ਕੋਈ ਬਿਲਡਿੰਗ ਹੁੰਦੀ ਨਹੀਂ ਸੀ, ਬਹੁਤ ਘੱਟ ਹੁੰਦੀਆਂ ਸੀਗੀਆਂ ਜਿਹੜੇ ਵੇਲੇ ਇਹ ਬਣਿਆ। ਅਤੇ ਹੁਣ ਤਾਂ ਇਹਦੇ ਆਲੇ ਦੁਆਲੇ ਪੂਰਾ ਰਸ਼ ਆ ਕਿ ਇੱਥੇ ਜਾਣ ਨੂੰ ਲੋਕ ਕਤਰਾਉਂਦੇ ਆ ਕਿ Ghanta ghar ਵੱਲ ਸਾਨੂੰ ਕੰਮ ਨਾ ਪੈ ਜਾਵੇ, ਵੀ ਉੱਧਰ ਨੂੰ ਕਾਰ ਲੈ ਕੇ ਜਾਣੀ, ਸਕੂਟਰ ਮੋਟਰਸਾਈਕਲ ਹਜੇ ਚੱਲ ਜਾਂਦਾ, ਕਾਰ ਲੈ ਕੇ ਜਾਣੀ ਤਾਂ ਬੰਦੇ ਦੇ ਦਿਮਾਗ 'ਤੇ ਇੱਕ ਤਰ੍ਹਾਂ ਦਾ ਬੋਝ ਪੈ ਜਾਂਦਾ। ਇਹ ਕੁਝ ਡਰੋਨ ਸ਼ਾਟ ਨੇ ਜਿਸ ਦੇ ਵਿੱਚ ਰੰਗ ਬਰੰਗੀਆਂ ਲਾਈਟਾਂ ਦੇ ਨਾਲ Ghanta ghar ਦਿਸਦਾ ਅਤੇ ਆਲੇ ਦੁਆਲੇ ਖੂਬਸੂਰਤ ਸ਼ਹਿਰ ਦਿੰਦਾ। ਅਤੇ ਇਹਦੇ ਨੇੜਿਓਂ ਜੇ ਆਪਾਂ ਦੇਖੀਏ ਤਾਂ ਇਹਦੇ ਉੱਤੇ ਅਲੱਗ-ਅਲੱਗ ਰੰਗ ਦੀਆਂ ਜਦੋਂ ਲਾਈਟਾਂ ਪੈਂਦੀਆਂ ਤਾਂ ਇਹ ਬਹੁਤ ਖੂਬਸੂਰਤ ਲੱਗਦਾ। ਅਤੇ ਦੂਜੀ ਗੱਲ, ਜੇ ਹਜੇ ਵੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰੋ, ਕਿਉਂਕਿ ਆਉਣ ਵਾਲੀਆਂ ਵੀਡੀਓ ਦੇ ਵਿੱਚ ਆਪਾਂ ਹੋਰ ਬੜੀਆਂ ਇੰਟਰਸਟਿੰਗ ਜਾਣਕਾਰੀਆਂ ਲੈ ਕੇ ਆ ਰਹੇ ਹਾਂ, ਅਤੇ ਉਹਨੂੰ ਦੇਖਿਓ ਅਤੇ ਇਸ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਮਿਹਨਤ ਤਾਂ ਜਿਹੜੀਆਂ ਨੇ ਉਹਦਾ ਮੁੱਲ ਜ਼ਰੂਰ ਪਾਇਓ। ਧੰਨਵਾਦ ਦੋਸਤੋ, ਮਿਲਦੇ ਹਾਂ ਛੇਤੀ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ।